ਦੁਬਈ ਭਾਵੇਂ ਜਿੰਨਾ ਮਰਜ਼ੀ ਅਮੀਰ ਹੋ ਗਿਆ, ਪਰ ਅੱਜ ਤੱਕ ਉਹਨੇ ਆਪਣੀ ਵਿਰਾਸਤ ਵੀ ਸੰਭਾਲੀ ਆ। ਤੇ ਅੱਜ ਫਿਰ ਤੁਹਾਨੂੰ ਹੁਣ ਆਪਾਂ ਦੁਬਈ ਦੀਆਂ ਪੁਰਾਣੀਆਂ ਚੀਜ਼ਾਂ ਵੀ ਦਿਖਾਉਂਦੇ ਆ ਤੇ ਨਾਲੇ ਨਵੀਂ ਗੋਲਡ ਮਾਰਕੀਟ ਵੀ ਦਿਖਾਉਂਦੇ ਦੁਬਈ ਦੀ।
ਪੰਜਾਬੀ ਆ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਆ ਗੋਲਡਨ ਮਾਰਕੀਟ ਤੇ ਇੱਥੇ ਇੱਕ ਹੋਰ ਪਲੇਸ ਆ ਜਿੱਥੇ ਪੁਰਾਣੀਆਂ ਚੀਜ਼ਾਂ ਬੜੀਆਂ ਹੁੰਦੀਆਂ ਵਾ। ਤੁਸੀਂ ਮੇਰੇ ਪਿੱਛੇ ਐਗਜ਼ਾਮਪਲ ਵੇਖ ਸਕਦੇ ਆ ਤੇ ਅੱਜ ਤੁਹਾਨੂੰ ਘੁਮਾਉਂਦੇ ਆ ਨਾਲੇ ਤੇ ਇੰਜੋਏ ਵੀ ਕਰਾਉਂਦੇ ਆ। ਤੇ ਆਜੋ ਫਿਰ ਸਾਡੇ ਨਾਲ। ਕੀ ਸਕਦੇ ਤੁਸੀਂ, ਭਾਂਡੇ ਪੁਰਾਣੇ ਇਹਨਾਂ ਨੇ ਰੱਖੇ ਇੱਥੇ। ਇਹ ਮੋਸਟਲੀ UAE ਦੇ ਵੀ ਹੈਗੇ ਆ ਇੱਥੇ ਚੀਜ਼ਾਂ ਪੁਰਾਣੀਆਂ। ਇਹਨਾਂ ਚੀਜ਼ਾਂ ਦੀਆਂ ਵੀ ਨਾ ਇਦਾਂ ਦੀ ਪੁਰਾਣੀ ਟਾਈਪ ਦੀ ਲੁੱਕ ਬਣਾਈ ਆ, ਜਿੱਦਾਂ ਨਾ ਅੰਦਰੋਂ ਤੇ ਹੈਗੀਆਂ ਮਜ਼ਬੂਤ ਹੀ ਆ, ਬਾਹਰੋਂ ਇਹਨਾਂ ਨੇ ਪੇਂਟਿੰਗ ਵਗੈਰਾ, ਜਿੱਦਾਂ ਤੁਸੀਂ ਕਹਿ ਸਕਦੇ ਨਾ, ਪਲਸਤਰ ਹੀ ਇਦਾਂ ਦਾ ਕੀਤਾ ਵਾ ਕਿ ਜਿੱਦਾਂ ਪੁਰਾਣਾ ਜਿਹਾ ਲੱਗੇ। ਤੁਸੀਂ ਵੇਖ ਹੀ ਸਕਦੇ ਕਿੱਦਾਂ ਇਹਨਾਂ ਨੇ ਓਲਡਨ ਥੀਮ ਦੇ ਦਿੱਤੇ, ਜਿੱਦਾਂ ਬਾਲੇ ਨਹੀਂ ਆਪਾਂ ਰੱਖਦੇ ਹੁੰਦੇ ਛੱਤਾਂ ਤੇ, ਉਹ ਹਿਸਾਬ ਨਾਲ ਇਹਨਾਂ ਨੇ ਕੀਤਾ ਵਾ। ਉਹ ਵੇਖੋ, ਉੱਥੇ ਵੀ ਇਦਾਂ ਸੇਮ ਟੂ ਸੇਮ ਕੀਤਾ ਇਹਨਾਂ ਨੇ। ਕਿਤੇ ਰੇਹੜਾ ਵੀ ਹੈਗਾ ਇਹਨਾਂ ਕੋਲ ਇਸ ਹਿਸਾਬ ਦਾ। ਇਹਨਾਂ ਨੇ ਨਾ ਪੂਰਾ, ਇਹਨਾਂ ਨੇ ਜਿੱਦਾਂ ਪੂਰੀ ਇੰਡੀਅਨ ਵਾਈਬ ਦਿੱਤੀ, ਜਿੱਦਾਂ ਓਲਡਨ ਟਾਈਪ ਦੀ ਵਾਈਬ ਦਿੱਤੀ ਇਹਨਾਂ ਨੇ। ਆਹ ਮੁੰਡਾ ਚੁੱਕਣ ਲੱਗਾ, ਚੁੱਕ। ਉਹ ਚੱਕਤਾ ਮੁੰਡੇ ਨੇ। ਹੈਗੀ ਜਾਨ, ਜਾਨ ਹੈਗੀ ਮੁੰਡੇ 'ਚ, ਜ਼ੋਰ ਹੋ ਗਿਆ ਮੁੰਡੇ ਦਾ। ਭਾਰਾ ਵਾ। ਆ ਇੱਥੇ ਹੁਣ ਰਮਾਦਾਨ ਦਾ ਟਾਈਮ ਆ ਨਾ, ਤੇ ਇਹਨਾਂ ਨੇ ਲਾਈਟਨਿੰਗ ਵਗੈਰਾ ਵੀ ਇਦਾਂ ਦੀਆਂ ਇਹਨਾਂ ਨੇ ਕੀਤੀਆਂ ਹਰ ਇੱਕ ਜਗ੍ਹਾ ਤੇ। ਤਰ੍ਹਾਂ ਦੇ ਮਸਾਲੇ ਆ, ਇਦਾਂ ਲੱਗਦਾ ਜਿੱਦਾਂ ਹੋਲੀ ਦੇ ਰੰਗ ਨਹੀਂ ਹੁੰਦੇ, ਇਹ ਮਸਾਲੇ ਰੱਖੇ ਇਦਾਂ ਦੇ ਕਲਰਫੁਲ। ਵੇਖਦੇ ਆ, ਤੁਸੀਂ ਵੇਖੋ।
ਸਪਾਈਸੀ ਮਸਾਲੇ ਆ ਪੁੱਤ।
ਆਹੋ, ਮਸਾਲੇ ਆ। ਇਦਾਂ ਲੱਗਦੇ ਨਾ ਜਿੱਦਾਂ ਹੋਲੀ ਦੇ ਕਲਰ ਹੁੰਦੇ ਆ, ਕਲਰ ਹੀ ਰੱਖਦੇ ਆ। ਆਹ ਮੈਨੂੰ ਲੱਗਦਾ ਸਵਾਹ ਹੀ ਰੱਖਤੀ ਆ, ਇਸ ਹਿਸਾਬ ਨਾਲ ਦਿਖਣ ਡੇ। ਫਲ ਵੀ ਰੱਖੇ ਇਹਨਾਂ ਨੇ, ਪਾਟੇ ਪੂਰੇ ਨਾ, ਜਿੱਦਾਂ ਪੁਰਾਣੇ ਟਾਈਪ ਦੀ, ਜਿੱਦਾਂ ਇਹਨਾਂ ਨੇ ਦਿਖਾਇਆ ਵਾ ਕਿ ਜਿੱਦਾਂ ਇਹ ਬੜੇ ਚਿਰ ਦੇ ਪਏ ਆ। ਆਰਟ ਹੀ ਇਹਨਾਂ ਨੇ, ਆਰਟ ਵਰਕ ਹੀ ਇਦਾਂ ਦਾ ਕੀਤਾ ਇਹਨਾਂ ਨੇ। ਇਹ ਆਏ ਪੂਰੇ ਇੱਥੇ, ਜ਼ਿਆਦਾਤਰ ਗੋਰੇ ਹੀ ਆ ਇੱਥੇ। ਟੂਰਿਸਟ ਪਲੇਸ ਆ ਨਾ, ਇੰਡੀਅਨ ਵੀ ਆਏ ਪਰ ਮੋਸਟਲੀ ਗੋਰੇ ਗਾਰੇ ਦਿਖਣ ਡੇ ਇੱਥੇ। ਆ ਇੱਥੇ ਵੀ ਉਹਨਾਂ ਨੇ ਰਮਾਦਾਨ ਦਾ ਬਣਾਇਆ ਫੇਰ। ਆਪਣੀ ਇੰਡੀਆ ਦੇ ਸਟੈਂਡ ਏਸੀਆਂ ਦੇ ਕਿੱਦਾਂ ਦੇ ਹੁੰਦੇ ਤੇ ਇਹਨਾਂ ਨੇ ਲੱਕੜਾਂ ਦੇ ਲਾਏ ਆ ਏਸੀ ਦੇ ਸਟੈਂਡ। ਆਪਾਂ ਐਵੇਂ ਮਹਿੰਗੇ ਲੈਂਦੇ ਆ, ਆਪਾਂ ਵੀ ਇਦਾਂ ਦਾ ਲਾ ਲਿਆ ਕਰੀਏ। ਤਾਂ ਵੇਖੋ, ਇਹਨਾਂ ਨੇ ਉਹ ਪੂਰੀ ਦਿੱਤੀ ਆ ਵਾਈਬ, ਉੱਤੇ ਤੇ ਲੈਂਟਰ ਆ, ਪਰ ਇਹਨਾਂ ਨੇ ਥੱਲੇ ਦਾ ਦਿਖਾਇਆ ਜਿੱਦਾਂ ਬਾਲਿਆਂ ਦੇ ਸਹਾਰੇ ਹੀ ਆ ਸਾਰਾ ਇਹ ਛੱਤ। ਯੂਟਿਊਬਰ, ਬੜੇ ਤਗੜੇ ਯੂਟਿਊਬਰ ਵੀ ਹੈਗੇ। ਇਹਨਾਂ ਦਾ ਘਰ ਦਿਖਾਵਾਂ ਕਿੱਥੇ ਆ? ਤੁਸੀਂ ਵੇਖਣਾ ਆਪਣਾ ਘਰ? ਇਦਾਂ ਨਾ ਕਰੋ ਜੀ, ਟੁੱਟ ਗਈ ਨਾ, ਪੈਸੇ ਤੁਸੀਂ ਦੇਣੇ ਆ। ਆਹ ਵੇਖੋ, ਉਹ ਆ ਤੁਹਾਡਾ ਘਰ ਦੀਂਹਦਾ ਸਾਹਮਣੇ, ਇੱਥੋਂ ਦਿਖਾ ਨਾ, ਇਹੋ ਹੀ ਆ ਨਾ। ਬੜਾ ਮਹਿੰਗਾ ਘਰ ਹੈ ਨਾ, ਬੜਾ ਮਹਿੰਗਾ ਘਰ ਤੁਹਾਡਾ।
ਪਰ ਬੜਾ ਮਹਿੰਗਾ ਵਾ ਇਹ ਤੇ, ਕਿਸੇ ਕੋਲ ਨਹੀਂ ਲਿਆ ਜਾਣਾ ਏਡਾ ਤਗੜਾ ਤੇ, ਹਨਾ ਜੀ? ਜਾੜੇ ਕਰਕੇ। ਆ ਭਾਜਾ। ਆ ਪਾਉਣ ਲੱਗਾ ਇਹ ਤੇਰੀ। ਆਏ ਆ ਬੋਤਲ ਆਈ। ਹੁਣ ਨਾਰਦਾ ਹੀ Singh. ਪੈ ਜਾਂਦੇ ਇਕੱਠੇ ਹੋ ਕੇ। ਗਾਂਹ ਹੋ ਜਾ। ਆਹ ਪਾ ਲੈ ਬੁੱਚ ਦਿੰਦੇ। ਆਹ ਵਾਲੇ ਲੜੀ ਜਾਂਦੇ। ਉਹ ਬੁੱਚ ਲੈ, ਉਹ ਬੁੱਚ ਲੈ, ਇਹ ਉਹ ਬੁੱਚ ਲੈ। ਸੁੱਟ। ਉਹ ਮਾਰ ਲੈ। ਹੁਣ ਥੋੜਾ ਚਾਅ ਚੜ੍ਹ ਗਿਆ ਵਾ। ਮਾਲੇ ਖੁਸ਼? ਚਾਅ ਮੁੰਡੇ ਨੇ ਕਿੰਨਾ ਵਾ। ਇਹਦੇ ਵਿੱਚ ਵੀ ਜਦੋਂ ਅਸੀਂ ਬੋਟ ਰਾਈਡ ਲਈ ਸੀ ਨਾ, ਉੱਥੇ ਵੀ ਬਰਡਸ ਵਗੈਰਾ ਹੈਗੇ ਤੇ ਉਦੋਂ ਵੀ ਅਸੀਂ ਪਾਇਆ ਸੀ ਫੂਡ। ਤੇ ਇਹਨੂੰ ਬੜਾ ਸ਼ੌਂਕ ਹੈ, ਜਿੱਦਾਂ ਨਾ ਕੋਈ ਵੀ ਬਰਡ ਹੋਵੇ ਇਹਨੇ ਪਾ ਦੇਣਾ ਵਾ। ਬਾਹਰ ਸਾਡੇ ਜਿੱਦਾਂ ਬਾਰੀ ਤੇ ਵੀ ਹੁੰਦੇ ਆ ਕਈ ਵਾਰੀ ਚਿੜੀਆਂ ਚੁੜੀਆਂ ਦੇ, ਇਹਨੇ ਚੌਲ ਪਾ ਦੇਣੇ ਆ। ਇਹ ਬੜਾ ਇਹਨੂੰ ਹੈਗਾ ਵਾ ਪੈਸ਼ਨ ਇਹਦਾ। ਆਹ ਵੇਖੋ ਕਿੱਡਾ ਤਗੜਾ ਜਹਾਜ਼ ਆਉਣ ਡਿਆ। ਇਹ ਇੰਜਣ ਵਾਲਾ ਧੂੰਆਂ ਕੱਢਦਾ ਕੱਢਦਾ ਆਉਣ ਡਿਆ। ਜ਼ੋਰ ਲੱਗਣ ਡਿਆ ਵਿਚਾਰਿਆਂ ਨੂੰ। ਹੈਗਾ ਉਦਾਂ ਇਹ ਪੁਰਾਣਾ ਜਹਾਜ਼ ਹੀ ਆ। ਕੋਕਾ ਕੋਲਾ ਦੀ ਵੀ ਏਅਰਲਾਈਨ ਇਹਨਾਂ ਨੇ ਬਣਾਈ ਆ। ਮੈਨੂੰ ਪਤਾ ਨਹੀਂ, ਸ਼ਾਇਦ ਹੁੰਦੀ ਆ ਸ਼ਾਇਦ ਕੋਕਾ ਕੋਲਾ ਦੀ ਏਅਰਲਾਈਨ। ਆਹ ਆ ਗਈ ਮੇਰੀ ਸਪੈਸ਼ਲ ਤੇ ਫੇਵਰਟ ਏਅਰਲਾਈਨ, ਵਿਜ਼ ਏਅਰਲਾਈਨ। ਇੱਥੇ ਸਾਰੀਆਂ ਏਅਰਲਾਈਨ ਹੈਗੀਆਂ, ਫਲਾਈ ਦੁਬਈ ਹੈਗੀ ਆ, ਏਅਰ ਅਰਬੀਆ, ਹੋਰ ਵੀ ਤੁਸੀਂ ਵੇਖ ਸਕਦੇ, ਐਕਸਪੋ ਦੀ ਆ। ਇਹਨਾਂ ਨੇ ਬਣਾਏ ਆ ਵੱਡੇ ਵੱਡੇ ਸਾਈਕਲ ਆਪਾਂ ਕੋਲ ਹੈਗਾ ਰੀਅਲ ਲਾਈਫ ਦੇ ਵਿੱਚ। ਕਿੰਨੀਆਂ ਸੋਹਣੀਆਂ ਇਹਨਾਂ ਨੇ ਲੈਂਪਾਂ ਹੈਗੀਆਂ ਇਹਨਾਂ ਕੋਲ, ਲੈਂਪਾਂ, ਡੈਕੋਰੇਸ਼ਨ ਵਗੈਰਾ ਵੀ ਇਹਨਾਂ ਨੇ ਬੜੀ ਕੀਤੀ ਇਹਨਾਂ ਦੀ। ਫਿਰ ਵੀ ਲੱਗਦੇ ਮਸਾਲੇ ਆ, ਪਰ ਉਹ ਤੇ ਪਾਊਡਰ ਪਾਊਡਰ ਜਿਹੇ ਲੱਗਦੇ। ਉਹ ਵਗੈਰਾ ਵੀ ਇਹ ਬਣਾਉਂਦੇ ਇੱਥੇ, ਔਰ ਉਹਦੇ ਵੀ ਸਟਾਲ ਹੈਗੇ ਆ।
ਦੀਦੀ, ਤੁਹਾਨੂੰ ਕਿੱਦਾਂ ਦੀ ਦੁਬਈ ਲੱਗੀ?
ਮੈਨੂੰ ਬਹੁਤ ਸੋਹਣੀ ਦੁਬਈ ਲੱਗੀ ਆ।
ਅੱਛਾ, ਪੂਰੀ ਘੁੰਮ ਲਈ ਤੁਸੀਂ?
ਮੈਂ ਪੂਰੀ ਨਹੀਂ ਘੁੰਮੀ ਅਜੇ। ਅਜੇ ਅਸੀਂ ਪਹਿਲਾਂ ਪੁਰਾਣੀ ਦੁਬਈ ਵਿੱਚ ਆਏ ਆ। ਇਹਦੇ ਸੋਨਾ ਬਾਜ਼ਾਰ ਜਾਣਾ ਬੇੜੀ ਤੇ ਚੜ੍ਹ ਕੇ।
ਅੱਛਾ।
ਪਰ ਮੈਨੂੰ ਇੱਥੇ ਵੀ ਬਹੁਤ ਸੋਹਣਾ ਲੱਗਾ। ਅੱਛਾ। ਹਰ ਇੱਕ ਚੀਜ਼ ਬਹੁਤ ਸੋਹਣੀ, ਵੇਖਣ ਵਾਲੀ ਚੀਜ਼ ਆ।
ਅੱਛਾ।
ਹਾਂ, ਹੁਣ ਅਸੀਂ ਗੁਰਸੇਵਕ ਗਿਆ ਵਾ ਤੇ ਗੁਰਸੇਵਕ ਦਾ ਤੇ ਰਣਜੀਤ ਦਾ ਵੇਟ ਕਰਨ ਡਿਆ ਖਲੋਤੇ। ਪਰ ਹੁਣ ਇਹ ਮਤਲਬ ਇੰਨਾ ਵਧੀਆ ਲੱਗਣ ਡਿਆ ਕਿ ਕੋਈ ਹਿਸਾਬ ਹੀ ਨਹੀਂ। ਅੱਛਾ। ਦਿਲ ਕਰਦਾ ਕਿ ਘਰ ਨੂੰ ਜਾਈਏ ਨਾ।
ਨਾ ਜਾਓ ਫਿਰ, ਯਾਨੀ ਕਿ ਤੁਹਾਨੂੰ ਇੱਥੇ ਮਜ਼ੇ ਆਉਣ ਡੇ ਆ।
ਇੱਥੇ ਬੜੇ ਮਜ਼ੇ ਆਉਣ ਡਏ ਆ, ਸਮੁੰਦਰੀ ਜਹਾਜ਼ ਦਿਖਣ ਡਏ ਆ, ਸਮੁੰਦਰੀ ਬੇੜੀਆਂ ਦਿਖਣ ਡਈਆਂ। ਅੱਛਾ। ਇੰਜਣ ਵਾਲੀਆਂ।
ਹੁਣ ਤੁਹਾਨੂੰ ਚੜ੍ਹਾਵਾਂਗੇ ਵੀ।
ਤੇ ਹੁਣ ਮੈਂ ਚੜ੍ਹਨਾ ਵਾ ਤੇ ਵੇਖਣਾ ਗਾੜੀ ਸੋਨਾ ਬਾਜ਼ਾਰ ਵੇਖ ਕੇ ਆਉਣਾ।
ਅੱਛਾ।
ਰਾਤ ਦੇ 8 ਵੱਜ ਗਏ, ਇੱਥੇ ਕੋਈ ਪਰਵਾਹ ਨਹੀਂ ਆ। ਅੱਛਾ। ਕਿ ਦਿਨ ਚੜ੍ਹਿਆ ਵਾ ਕਿ ਰਾਤ ਪਈ ਆ।
ਅੱਛਾ, ਇੰਡੀਆ ਤੇ ਬਸ ਉਵਾਂ ਹੀ ਉਵਾਂ ਹੀ, ਛੇਤੀ ਨਾਲ ਜਾਓ, ਕਰ ਲਓ ਜੇ ਕਰਨਾ, ਹਨਾ?
ਹਾਂ।
ਅੱਛਾ। ਠੀਕ ਆ। ਅਸੀਂ ਤੇ ਪੋਡਕਾਸਟ ਹੀ ਕਰ ਲਿਆ ਪੂਰਾ। ਇਹ ਦੁਬਈ ਵਾਲਿਆਂ ਦਾ ਪੁਲਿਸ ਸਟੇਸ਼ਨ ਤੁਸੀਂ ਵੇਖ ਸਕਦੇ ਆ। ਇੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ। ਆਹ ਮਸ਼ੀਨ ਆ ਬਸ, ਮਸ਼ੀਨ 'ਚ ਜੇ ਤੁਸੀਂ ਕੰਪਲੇਨ ਦਰਜ ਕੀਤੀ ਨਾ, ਉੱਥੇ ਆਪੇ ਤੁਹਾਨੂੰ ਪੁਲਿਸ ਵਾਲਿਆਂ ਨੇ ਗੱਲ ਕਰਕੇ ਤੇ ਆਪੇ ਦਰਜ ਕਰ ਲੈਣੀ ਆ। ਕੋਈ ਵੀ ਬੰਦਾ ਨਹੀਂ ਹੁੰਦਾ ਇੱਥੇ। ਦੋਵੇਂ ਜੀ ਇਕੱਠੇ ਇਕੱਠੇ ਜਾਂਦੇ। ਓਏ ਪਿੱਛੇ ਪਿੱਛੇ ਉਹ ਗਾਂਹ ਤੇ ਉਹ ਪਿੱਛੇ, ਉਹਨੂੰ ਫੋਲੋ ਕਰਨ ਦੇ। ਇਹ ਟੱਕਰ ਮਾਰਨ ਲੱਗਾ, ਮਾਰਨ ਲੱਗਾ, ਮਾਰਨ ਲੱਗਾ, ਨਹੀਂ ਮਾਰੀ, ਮਾਰੀ ਨਹੀਂ। ਹੁਣ ਆਪਾਂ ਚੱਲੇ ਆਂ ਇੱਧਰ, ਬੋਟ ਤੇ ਬਹਿਣ ਲੱਗੇ ਆਂ ਆਪਾਂ। ਓਦਾਂ ਬਹਿਣਾ ਦੂਜੀ ਤੇ ਸੀ, ਹੁਣ ਗਾੜੀ ਆ ਗਏ ਆ ਤੇ ਹੁਣ ਲੱਗੇ ਆਂ ਫਿਰ ਦੂਜੀ ਵਾਲੀ ਤੇ ਬਹਿਣਾ ਏ। ਅੱਛਾ, ਇੱਕ ਜਣਾ ਨਹੀਂ ਬੈਠਾ, ਬਸ ਜਾਣੀ ਕਿ ਸਾਰੇ ਜਣੇ ਬੈਠੇ ਆ। ਅੱਛਾ, ਆਪਣੇ ਡਰਾਈਵਰ ਸਾਹਿਬ ਨੇ ਗੱਡੀ ਚਲਾ ਲਈ ਆ, ਅੱਧੇ ਵਿੱਚ ਖੁੱਭੇ ਆ।
ਪਾ ਲਿਆ ਬੈਗ ਦਾ ਗੇਅਰ।
ਆਹੋ, ਪਾ ਲਿਆ ਬੈਗ ਦਾ ਗੇਅਰ। ਆ ਜਾਣ ਵੀ ਆ ਆਪਣੀ ਬੋਟ।
ਚੱਲੇ ਆਂ ਆਪਾਂ ਬਾਰ ਦੁਬਈ ਤੋਂ ਦੇਰਾ ਦੁਬਈ।
ਆਪਾਂ ਚੱਲੇ ਹੁਣ ਬਾਰ ਦੁਬਈ ਤੋਂ ਦੇਰਾ ਦੁਬਈ। ਆਹ ਸਾਰਾ ਬਾਰ ਦੁਬਈ ਸੀ। ਹਾਂਜੀ। ਹੁਣ ਆਪਾਂ ਚੱਲੇ ਆਂ ਡੇਰਾ ਦੁਬਈ। ਲੱਗ ਰਿਹਾ ਹੁਣ ਦੱਸੋ, ਹੁਣ ਤੇ ਬੋਟ 'ਚ ਵੀ ਬਹਿ ਗਏ ਆ।
ਬਹੁਤ ਸੋਹਣਾ ਲੱਗਣ ਡਿਆ, ਸਮੁੰਦਰ ਦੇ ਵਿਚਕਾਰ ਆ ਗਏ ਆ।
ਇਹ ਸਮੁੰਦਰ ਨਹੀਂ ਆਂਦਾ। ਜਿਹੜੀ ਬੋਟ ਦੀ ਰਾਈਡ ਆ ਨਾ, ਇਹ ਪਰ ਪਰਸਨ 1 ਦਰਾਮ ਦੀ ਆ, ਭਾਵੇਂ ਜਿੱਦਾਂ ਮੰਨ ਲਓ ਜਿਹੜਾ ਮਰਜ਼ੀ ਹੋਵੇ, 1 ਦਰਾਮ ਦੀ ਆ। ਕਿੰਨਾ ਸੋਹਣਾ ਜਹਾਜ਼ ਆਪਣੇ ਸਾਹਮਣੇ ਦੀ ਜਾ ਰਿਹਾ ਏ, ਕਿੱਡਾ ਤਗੜਾ ਵਾ। ਤੇ ਆਪਾਂ ਬੈਠੇ ਆਂ ਸਾਹਮਣੇ, ਲਾਈਟਾਂ ਲੂਟਾਂ ਕਿੱਦਾਂ ਮਾਰਦਾ ਏ। ਆਪਣੀ ਬੋਟ ਲੱਗ ਚੱਲੀ ਆ ਹੁਣ ਸਟੇਸ਼ਨ ਤੇ, ਤੇ ਆਪਾਂ ਹੁਣ ਐਂਟਰ ਕਰ ਜਾਣਾ ਵਾ ਬਰ ਦੁਬਈ ਤੋਂ ਡੇਰਾ ਦੁਬਈ ਤੇ। ਕਰ ਗਏ ਆ ਡੇਰਾ ਦੁਬਈ ਚ ਐਂਟਰ। ਹੁਣ ਤੁਹਾਨੂੰ ਦਿਖਾਉਂਦੇ ਆ ਗੋਲਡ ਮਾਰਕੀਟ।
ਕਿੱਡੀ ਤਗੜੀ ਇਹਨਾਂ ਕੋਲ ਸੰਦੂਕ ਹੀ ਆ। ਇਹਨਾਂ ਨੇ ਮੇਨ ਸਾਹਮਣੇ ਇਹ ਰੱਖੀ ਇਹਨਾਂ ਨੇ ਮੇਨ ਏਰੀਆ ਤੇ। ਕਰਨ ਲੱਗੇ ਐਂਟਰ ਓਲਡ ਬਲਦੀਆ ਸਟਰੀਟ ਦੇ ਸਾਹਮਣੇ। ਚੱਲੇ ਆਪਾਂ ਸਿੱਧੇ। ਕਦੀ ਹੁੰਦੀ ਸੀ ਪਹਿਲਾਂ ਮਾਰਕੀਟ ਇਹਨਾਂ ਨੇ ਸਟਰੀਟ ਵਗੈਰਾ। ਇਹ ਪੁਰਾਣੀ ਫੋਟੋ ਇਹਨਾਂ ਨੇ ਇੱਥੇ ਲਾਈ ਆ। ਪਹਿਲਾਂ ਤੇ ਏਦਾਂ ਇਹਨਾਂ ਨੇ ਦੁਕਾਨਾਂ ਦੁਕਾਨਾਂ ਲਾਈਆਂ ਸੀ ਪੁਰਾਣੇ। ਇਹ ਓਦਾਂ ਫੋਟੋ ਨਹੀਂ ਆ, ਇਹ ਪੇਂਟਿੰਗ ਕੀਤੀ ਗਈ ਆ, ਮਸ਼ੀਨ ਦੇ ਦੁਆਰਾ ਬਣਾਈ ਗਈ ਇਹ ਪੇਂਟਿੰਗ। ਹੈਗਾ ਵਾ ਅੰਦਰ ਦਾ ਵਿਊ ਡੇਰਾ ਦੁਬਈ ਦਾ। ਆਹ ਕਿੱਡੀ ਤਗੜੀ ਇਹਨਾਂ ਨੇ ਮੋਸਕ ਬਣਾਈ ਆ ਉੱਤੇ, ਤੇ ਇੱਥੇ ਦੁਕਾਨਾਂ ਲੱਗੀਆਂ ਵਾ, ਤੁਸੀਂ ਵੇਖ ਸਕਦੇ ਆ। ਤਾਂ ਸੇਮ ਹੀ ਆ ਜਿੱਦਾਂ ਬਾਹਰ ਦੁਬਈ ਦੇ ਵਿੱਚ ਦੁਕਾਨਾਂ ਲੱਗੀਆਂ ਨਾ, ਉਦਾਂ ਹੀ ਇਹਨਾਂ ਨੇ ਸ਼ੋਅ ਪੀਸ ਵਾਸਤੇ ਦੁਕਾਨਾਂ ਲਾਈਆਂ ਵਾ। ਦੋ ਚੀਜ਼ਾਂ ਵਾ ਇਹਨਾਂ ਕੋਲ, ਜਿੱਦਾਂ ਡੈਕੋਰੇਸ਼ਨ ਆਈਟਮਸ ਵਗੈਰਾ ਵਾ, ਤੇ ਇੱਕ ਇਹਨਾਂ ਕੋਲ ਮਸਾਲੇ ਹੈਗੇ ਆ, ਮਸਾਲੇ ਕੇਸਰ ਵਗੈਰਾ।
ਅੱਗੇ ਗੋਲਡ ਸਕਿਊ ਹੋਣਾ।
ਹਾਂਜੀ, ਇੱਥੇ ਅਗਾੜੀ ਗੋਲਡ ਦੀ ਮਾਰਕੀਟ ਹੋਣੀ, ਗੋਲਡ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਉਦਾਂ ਹੀ ਪਿਆ ਸਿੱਧਾ ਲਮਕਣ ਡਿਆ।
چای راوړم۔
ਉਹਦਾ ਤੁਹਾਨੂੰ ਇੰਤਜ਼ਾਰ ਸੀ, ਹੁਣ ਆਪਾਂ ਉੱਥੇ ਪਹੁੰਚ ਗਏ ਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਹੁਣ ਆਪਾਂ ਐਂਟਰ ਕਰਨ ਲੱਗੇ ਆ ਗੋਲਡ ਮਾਰਕੀਟ ਤੇ, the city of gold. ਕੁਇੰਟਲਾਂ ਦੇ ਹਿਸਾਬ ਨਾਲ ਸੋਨਾ ਪਿਆ ਵਾ ਏਦਾਂ ਦੁਕਾਨਾਂ ਤੇ। ਬਾਹਰ ਸ਼ੀਸ਼ਿਆਂ 'ਚ ਏਦਾਂ ਲਾਇਆ ਇਹਨਾਂ ਨੇ। ਆਹ ਵੇਖੋ, ਕੜੇ ਕੁੜੇ ਇਹਨਾਂ ਦੇ, ਮੂਰਤੀਆਂ ਵਗੈਰਾ ਵੀ ਇਹਨਾਂ ਨੇ ਬਣਾਈਆਂ। ਤੁਹਾਡੀ ਨਜ਼ਰ ਪੈਂਦੀ ਉਧਰ ਹੀ ਸੋਨਾ, ਇੱਧਰ ਵੇਖੋ ਜਾਂ ਉਧਰ ਵੇਖੋ, ਦੋਵੇਂ ਪਾਸੇ ਸੋਨਾ ਹੀ ਆ ਤੇ ਡਾਇਮੰਡ, ਇਹ ਦੋ ਚੀਜ਼ਾਂ ਇੱਥੇ ਆ। ਉੱਥੇ ਵਾਂਗੂ ਨਹੀਂ ਆ ਕਿ ਜਿੱਦਾਂ ਸਾਰੀਆਂ ਚੀਜ਼ਾਂ ਰੱਖੀਆਂ ਇਹਨਾਂ ਨੇ। ਇੱਥੇ ਸਿਰਫ ਦੋ ਚੀਜ਼ਾਂ, ਗੋਲਡ ਤੇ ਡਾਇਮੰਡ, ਤਾਂ ਹੀ ਉਹਨੂੰ ਕਹਿੰਦੇ ਆ Dubai city of gold.
You going to buy something, sir?
ਆਹ ਵੇਖੋ, ਇੱਥੇ ਡਾਇਮੰਡ ਵੀ ਹੈਗੇ ਆ, ਆਪਣੇ ਰਿਲੀਜੀਅਸ ਵਾਲੇ ਵੀ ਹੈਗੇ ਆ ਇਹਨਾਂ ਕੋਲ ਸਿੰਬਲਸ ਵਗੈਰਾ। ਆਹ ਵੇਖੋ, ਖੰਡਾ ਵਾ, ਇੱਕ ਓਂਕਾਰ ਆ, ਇੱਥੇ ਵੀ ਖੰਡਾ ਵਾ। ਬਾਕੀ ਰਿਲੀਜੀਅਸ ਵਾਲੇ ਵੀ ਹੈਗੇ ਇਹਨਾਂ ਕੋਲ ਤੇ ਆਪਣੇ ਵੀ ਹੈਗੇ। ਕਲਾਕਾਰੀ ਇਹਨਾਂ ਨੇ ਕਿੰਨੀ ਕੀਤੀ, ਇਹਨਾਂ ਨੇ ਸਟੈਚੂਸ ਵਗੈਰਾ ਵੀ ਬਣਾਈਆਂ ਵਾ, ਮੂਰਤੀ ਇਹਨਾਂ ਦੇ ਰਿਲੀਜੀਅਸ ਦੇ ਕਹਿ ਸਕਦੇ ਆ, ਗੋਡਸ ਦੇ। ਇਹ ਤਗੜੇ ਇਹਨਾਂ ਕੋਲ ਹਾਰ ਆ, ਪੂਰੇ ਕੱਪੜਿਆਂ 'ਚ ਇੰਨੇ ਹੈਗੇ ਆ। ਸੋਨਾ ਹੀ ਸੋਨਾ, ਕੁਇੰਟਲਾਂ ਨਾਲ ਕੁਇੰਟਲਾਂ ਨਾਲ ਪਿਆ, ਵੇਖ ਸਕਦੇ ਤੁਸੀਂ। ਆਹ ਪਰਸ ਵਗੈਰਾ ਬਣਾਇਆ, ਕਲਾਕਾਰੀ ਬਹੁਤ ਕੀਤੀ ਹੈ।
ਇਹਨੂੰ ਕਹਿੰਦੇ ਸੀ ਉਹ ਰਾਣੀ ਆ।
ਰਾਣੀ ਆ।
ਸੋਨੇ ਦੀ ਮਹਿਲ।
ਮੈਨੂੰ ਕਹਿਣ ਦੀ ਲੋੜ ਨਹੀਂ ਆ ਕਿੰਨੇ ਅਮੀਰ ਆ ਦੁਬਈ ਵਾਲੇ। ਸੋਨੇ ਦੇ ਇਹਨਾਂ ਨੇ ਕੱਪੜੇ ਈ ਬਣਾ ਤੇ ਆ, ਵੇਖ ਸਕਦੇ ਤੁਸੀਂ। ਚੈਨੀਆਂ ਛੱਡੋ, ਆਹ ਇੱਥੇ ਕੱਪੜੇ ਬਣਾਏ ਆ, ਇਹਨਾਂ ਦਾ ਖੁਦ ਦਾ ਸਿੰਬਲ ਆ ਬਾਜ ਦਾ, ਉਹ ਵੀ ਬਣਾਇਆ ਇਹਨਾਂ ਨੇ। ਫਿਰ ਹੁਣ ਆਪਾਂ ਵੜ ਗਏ ਆ ਸੋਨੇ ਦੀ ਮਾਰਕੀਟ ਦੇ ਵਿੱਚ। ਅਰਬੀ ਅਰਬੀ ਆ। ਫਲਾਵਰਾਂ ਵਾਲੇ ਹਾਰ ਆ ਇਹਨਾਂ ਕੋਲ। ਬਹੁਤ ਡਿਟੇਲਿੰਗ ਕੀਤੀ ਇਹਨਾਂ ਨੇ ਹਰ ਇੱਕ ਦੇ ਵਿੱਚ। ਹਰ ਇੱਕ ਚੀਜ਼ 'ਚ ਇਹਨੇ ਬਹੁਤ ਜ਼ਿਆਦਾ ਜਿੱਦਾਂ ਮਿਹਨਤ ਕੀਤੀ ਆ ਬਣਾਉਣ ਤੇ।
ਤੇ ਤੁਸੀਂ ਕਹਿ ਸਕਦੇ ਕਿ ਦੁਬਈ ਪੂਰੀ ਰਿਚ ਵਾ।
ਤਾਂਹੀਓ ਨਹੀਂ ਕਹਿੰਦੇ, ਉਹ ਮਸ਼ਹੂਰੀ ਨਹੀਂ ਆਂਦੀ, "ਹਬੀਬੀ, ਕਮ ਟੂ Dubai." ਏਸੇ ਕੰਮ ਨੂੰ ਤੇ ਬੁਲਾਉਂਦੇ ਆ। ਆਹ ਵਾ ਹੀਰਾ।
ਡਾਇਮੰਡ।
ਅੱਛਾ। ਪੂਰਾ ਪਿਓਰ ਡਾਇਮੰਡ ਆ, ਚਮਕਦਾ ਨਾ ਵੀਡੀਓ ਦੇ ਵਿੱਚ ਵੀ। ਸਿਕਿਉਰਿਟੀ ਵਾਸਤੇ ਇੱਥੇ ਕੈਬਿਨ ਵਗੈਰਾ ਵੀ ਹੈਗੇ ਆ, ਆਹ ਪੁਲਿਸ ਵਾਲੇ ਵੀ ਹੈਗੇ ਆ। ਪੂਰਾ ਜਿੱਦਾਂ ਸੇਫ ਏਰੀਆ ਵਾ ਇਹ। ਏਡਾ ਤਗੜਾ ਗੇਟ ਆ ਤੇ ਉਹ ਪੂਰਾ ਬੜਾ ਲੱਗਦਾ ਬਲਬ ਆ ਤੇ ਹੈਗਾ ਉਹ CCTV camera ਵਾ, ਜਿਹੜਾ ਵੀ ਆਉਂਦਾ ਬੰਦੇ ਨੂੰ ਉਸੇ ਵੇਲੇ ਰਿਕਾਰਡ ਕਰ ਲੈਂਦਾ। ਹੈਗਾ ਵਾ ਚਾਈਨੀਜ਼ ਵਾਲਾ ਸਿਸਟਮ। ਆਹ ਜਿਹੜੇ ਗੁਬਾਰੇ ਜੇ ਚਾਈਨਾ 'ਚ ਜ਼ਿਆਦਾਤਰ ਦੀਂਹਦੇ ਆ, ਇਹਨਾਂ ਨੇ ਵੀ ਲਾਏ ਆ। ਛੋਟੀ ਮੋਟੀ ਮਾਰਕੀਟ ਨਹੀਂ ਆ ਇਹ, ਬੜੀ ਤਗੜੀ ਮਾਰਕੀਟ ਆ। ਇਹਨੂੰ ਘੁੰਮਣ ਨੂੰ ਵੀ ਟਾਈਮ ਚਾਹੀਦਾ ਤੇ ਇੱਕ ਚਾਹੀਦਾ ਸਟੈਮਿਨਾ ਤੁਰਨ ਵਾਸਤੇ, ਜਿਹੜਾ ਕਈਆਂ ਕੋਲ ਹੁੰਦਾ ਨਹੀਂ ਆ। ਤੇ ਮੈਂ ਆ ਥੱਕ ਗਿਆ, ਘੁੰਮੀ ਨਹੀਂ ਜਾਂਦੀ। ਬੜੀ ਤਗੜੀ, ਬੜੇ ਗੇਟ ਆ। ਇੱਕ ਉਧਰੋਂ ਮੇਨ ਗੇਟ ਸੀ, ਇੱਕ ਇਧਰੋਂ ਗੇਟ ਆ, ਹੁਣ ਇੱਕ ਇਧਰੋਂ ਗੇਟ ਆ। ਇੱਥੇ ਚਾਰ ਗੇਟ ਹੋਣੇ ਮੇਰੇ ਖਿਆਲ, ਹੈ ਨਾ? ਚਾਰ ਗੇਟ ਆ ਇਹਦੇ, ਚਾਰ ਵੇ ਤੇ ਤੁਸੀਂ ਐਂਟਰ ਕਰ ਸਕਦੇ ਆ। ਹਾਂ, ਗੇਟ ਕਦੀ ਵੇਖੇ ਨਹੀਂ ਅਸੀਂ ਤੇ ਜਿੱਥੋਂ ਤੱਕ ਘੁੰਮਿਆ ਜਾਂਦਾ, ਘੁੰਮ ਕੇ ਤੇ ਫੇਰ ਵਾਪਸ ਆ ਜਾਈਦਾ। ਹੈਗਾ ਵਾ ਗੇਟ ਨੰਬਰ 3। ਗੇਟ ਨੰਬਰ 1 ਵੇਖਿਆ, 2 ਵੇਖਿਆ ਤੇ ਆਹ ਗੇਟ ਨੰਬਰ ਹੈਗਾ 3। ਅੱਗੇ ਪੁਲਿਸ ਸਟੇਸ਼ਨ ਹੈਗਾ ਵਾ ਚੌਵੇਂ ਗੇਟ ਥਾਣੀ। ਇੱਕ ਮੇਨ ਗੇਟ ਥਾਣੀ ਵੀ ਹੈਗਾ ਸੀ, ਪਿਛਲੇ ਪਾਸੇ ਵੀ ਹੈਗਾ ਸੀ, ਹੁਣ ਆਹ ਵਾਲੇ ਗੇਟ ਤੇ ਵੀ ਹੈਗਾ। ਇੱਥੇ ਬਹੁਤ ਦੁਕਾਨਾਂ ਸੋਨੇ ਦੀਆਂ, ਬਹੁਤ ਹੀ ਜ਼ਿਆਦੀਆਂ, ਹੱਦੋਂ ਵੱਧ ਕੇ। ਬਣਾਇਆ ਸੋਨੇ ਦਾ ਸਪੋਰਟਸ ਸ਼ੂਜ਼, ਫੁੱਟਬਾਲ ਵਾਲਾ ਸ਼ੂਜ਼। ਸਰ, ਤੁਸੀਂ ਲੈਣਾ? ਤੁਸੀਂ ਰੋਨਾਲਡੋ ਆ ਚ ਕੀ ਆ?
ਇਹਦੇ ਵਿੱਚ ਉਹ ਵੀ ਲਾਇਆ ਵਾ।
ਡਾਇਮੰਡ ਵਗੈਰਾ ਵੀ।
ਡਾਇਮੰਡ ਵੀ ਲਾਏ ਆ ਤੇ ਗੋਲਡ ਵੀ ਆ।
ਹਾਂ, ਦੋਵੇਂ ਕੰਬੋ ਆ, ਡਾਇਮੰਡ ਤੇ ਗੋਲਡ ਦੋਵੇਂ ਆ। ਹਾਂਜੀ, ਤੁਸੀਂ ਜਿੱਤਿਆ ਵਾ ਇਹ? ਤੁਹਾਡਾ ਵਾ ਇਹ? ਹਾਂਜੀ, ਦੱਸੋ। ਪਤਾ ਨਹੀਂ ਕੈਮਰੇ ਜਦ ਕਹਿ ਦੇਈਦਾ ਨਾ ਕੋਈ, ਇਹ ਫਿਰ ਚੁੱਪ ਕਰ ਜਾਂਦੇ ਆ। ਜਦੋਂ ਇਹਨਾਂ ਕੋਈ ਧੋਤੀ ਖੁੱਲ੍ਹਣ ਡਈ ਹੁੰਦੀ ਹੈ ਨਾ ਜੀ, ਜਦੋਂ ਕੋਈ ਸੀਕਰਟ ਖੁੱਲ੍ਹਣ ਡਿਆ ਹੁੰਦਾ ਤੇ ਇਹ ਬਸ ਚੁੱਪ, ਖਾਮੋਸ਼, ਮਨ ਮਨ ਹੱਸੀ ਜਾਣਾ। ਐ ਕੈਮਰੇ ਤੋਂ ਭੱਜਣ ਡਏ ਆ।